ਕੀ ਹੋ ਗਿਆ ਨਾ? ਹਮਲਾ ਹੋ ਗਿਆ ਕੁੱਤਿਆਂ ਦਾ ਓਏ। ਹੂੰ, ਦੇਖ ਕਿਹੜਾ
ਹੁਣ ਅੱਜ ਕੱਲ੍ਹ ਤੇ ਚਲੋ ਮਹਾਰਾਜ ਦੀ ਕਿਰਪਾ ਹੋ ਗਈ ਹੈ, ਖੁਸ਼ੀ ਆਉਂਦੀ ਜਾਂਦੀ ਹੈ। ਪਤਾ ਵੀ ਦੇਣ ਵਾਲਾ ਦਾਤਾ ਤੇ ਆਪਾਂ ਕੌਣ ਹੁੰਦੇ ਹਾਂ? ਸੇਵਾ ਉਹ ਠੀਕ ਹੈ, ਜੋ ਕੁਝ ਉਹ ਕਰਦੇ।
ਚੈੱਕ ਕਰਦਾ ਵੀ ਬਾਹਰ ਕੀ ਹੋ ਰਿਹਾ। ਹੂੰ, ਦੇਖ ਕੀ ਹੋ ਗਿਆ। ਚੈੱਕ ਕਰ, ਚੈੱਕ ਕਰ, ਚੈੱਕ ਕਰ, ਦੇਖ ਕੀ ਹੋ ਗਿਆ। ਸ਼ੇਰ ਹੈ ਸ਼ੇਰ ਇਹ ਅੰਦਰ ਅੰਦਰ, ਬਾਹਰ ਵੱਡੇ ਵੱਡੇ ਕੁੱਤੇ ਫਿਰਦੇ ਨੇ ਸੜਕ ਤੇ, ਇਹ ਅੰਦਰ ਬੈਠੇ ਹੀ ਸ਼ੇਰ ਬਣਿਆ ਫਿਰਦਾ। ਹਾਂ ਸ਼ੇਰਾ, ਹੂੰ, ਚੱਲੀ ਬਰੂਨੀ, ਓ ਬਰੂਨੀ, ਬਰੂਨੀ ਸ਼ੀ ਕਰਾਂ ਮੈਂ ਸ਼ੀ ਅੱਜ ਨਹੀਂ, ਉਧਰ ਚੱਲੀਏ, ਚੱਲ ਭੱਜ ਲੈ, ਭੱਜ ਲੈ, ਅੱਜ ਲਈ, ਅੱਜ ਲਈ ਚਾਬੀ ਚੱਕ ਕੇ ਲਿਆਉਣਾ ਜਗਾ, ਖੋਲ ਦੇ ਆਪਾਂ ਇਹਨੂੰ, ਖੜ ਜਾ, ਆ ਗਿਆ। ਲਓ ਜੀ, ਚਾਬੀ ਇੱਥੋਂ ਚੱਕਾਂਗੇ, ਇਹਨੂੰ ਚਾਬੀ ਦਾ ਪਤਾ ਲੱਗ ਜਾਂਦਾ ਵੀ ਚਾਬੀ ਚੱਕ ਲਈ। ਮਾਰੀ ਨਾ ਛਾਲ, ਉਹਨੂੰ ਪਤਾ ਲੱਗਾ ਵੀ ਚਾਬੀ ਚੱਕ ਲਈ। ਓਏ ਖੜ ਜਾ, ਖੜ ਜਾ, ਖੜ ਜਾ, ਖੜ ਜਾ ਬਰੂਨੀ, ਖੜ ਜਾ, ਖੋਲ ਦੇ, ਖੋਲ। ਓਏ ਚੱਲ, ਖੜ ਜਾ, ਖੜ ਜਾ, ਹੌਲੀ ਹੌਲੀ ਖੋਲਾਂਗੇ ਇਹਨੂੰ, ਐ ਵੀ ਮੈਂ ਹੀ ਖੋਲ ਲੂੰ। ਲੈ ਚੱਲ, ਖੋਲ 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 ਖੋਲ, ਖੋਲਣਾ ਨਹੀਂ। ਹੂੰ, ਖੋਲ ਖੋਲ, ਹੌਲੀ ਜਾਈਂ, ਹੌਲੀ ਹੌਲੀ ਜਾਈਂ, ਹੌਲੀ, ਭੱਜੀ ਨਾ ਉਰਾਂ ਯਾਰ, ਇਧਰ ਆ ਜਾ ਬਰੂਨੀ, ਇਧਰ ਆ ਜਾ, ਕੁੱਤੂ ਖੋਲ ਕੇ ਦੇਖ ਲਾ ਜੇ ਦੂਰ ਗਿਆ। ਇੰਨਾ ਸਾਲਾ ਡੌਗੀ ਹੈ, ਵਿਹੜੇ 'ਚ ਤਾਂ ਛੀ ਵੀ ਨਹੀਂ ਕਰਦਾ, ਛੀ ਵੀ ਇੱਥੇ ਆ ਕੇ ਕਰਦਾ। ਓਏ ਇਧਰ ਨਹੀਂ ਜਾਣਾ ਓਏ, ਗੁਆਂਢੀ ਦੇ ਨਹੀਂ ਜਾਣਾ ਹੈਗਾ, ਵੱਡੇ ਵੱਡੇ ਕੁੱਤੇ ਉਧਰ ਗੁਆਂਢੀਆਂ ਦੇ, ਉਧਰ ਨਹੀਂ ਜਾਣਾ।
ਦੀਵਾ ਜਿਹੜੀ ਚੱਲਦੀ
ਮੋਨੀ ਓਏ ਖੜ ਜਾ,
ਹੁਣ ਮਹਾਰਾਜ ਇਹ ਅੱਜ ਦੇ ਸਤਾਰ
ਬਣਾਵਾ ਬੰਦਾ, ਇਧਰ ਆ ਜਾ।
ਇਧਰ ਇਧਰ
ਬੋਲੀ ਤੇ ਜਾਂਦਾ
ਚੱਲ, ਮੁੜ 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 ਮੁੜ, ਚੱਲ ਚੱਲ ਚੱਲ, ਉਧਰ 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 ਉਧਰ, ਆਪਣੇ ਘਰੇ ਚਲਾਂਗੇ,
ਜਿੱਥੋਂ ਪਿਆਰ। ਮਹਾਰਾਜ ਸੱਚੇ ਪਾਤਸ਼ਾਹ ਜੀ,
ਆਪਣੇ ਖੇਤ 'ਚ ਹੀ ਨਾ, ਉਧਰ ਨਹੀਂ ਜਾਣਾ ਹੈਗਾ। ਘੁੰਮ ਲੈ ਘੁੰਮ ਲੈ।
ਉਹ ਬੋਲ ਬੋਲਣੇ ਚਾਹੀਦੇ ਹੈ ਜਿਨ੍ਹਾਂ ਨੂੰ ਸੁਣਦੇ
ਕੱਲ੍ਹ ਸਪਰੇਅ ਕੀਤੀ ਆ, ਮਿਰਚਾਂ ਨਹੀਂ ਲੱਗੀਆਂ ਐਤਕੀ, ਹੁਣ ਮਿਰਚਾਂ ਕਹਿੰਦੇ ਲੱਗਣਗੀਆਂ।
ਉਹ ਪ੍ਰਭੂ ਮਾਲਕ ਜਿਹੜੇ ਸਾਡੇ ਨਾਲ
ਸਪਰੇਅ ਦਾ ਕੰਮ ਗੁੱਡ ਹੋ ਗਿਆ।
ਪ੍ਰੇਮ ਭਰੇ, ਜਿੱਥੋਂ ਭਰੇ ਪਿਆਰ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਬੋਲ ਬੋਲਿਆ ਕਰ ਜਿਨ੍ਹਾਂ ਬੋਲਾਂ ਦੇ ਨਾਲ ਉਸ ਮਾਲਕ ਪਰਮੇਸ਼ਰ
ਚੱਲ ਵੀ ਬਰੂਨੋ, ਪੇਠੇ ਲੱਗੇ ਬਰੂਨੋ ਓਏ, ਕਿੱਡੇ ਕਿੱਡੇ। ਇੰਨਾ ਜੀ ਪਾਣੀ ਦੇਣਾ ਬਰੂਨੋ ਅੱਜ ਆਪਾਂ ਨੇ ਭਰਿੰਡੀਆਂ ਚ। ਹੈ ਬਰੂਨੋ ਓਏ, ਓ ਬਰੂਨੋ।
ਪਿਆਰ ਪਾਉਣ ਵਾਲੇ, ਉਹ ਮਾਲਕ ਦੇ ਨਾਲ ਪਿਆਰ ਪਾਉਣਾ ਤੇ ਬੜਾ ਦੂਰ ਹੈ। ਸਾਡਾ ਤੇ ਆਪ ਦੇ ਰਿਸ਼ਤਿਆਂ ਦੇ ਵਿੱਚ
ਬਾਬਾ ਜੀ ਇੱਧਰ ਬੋਲ ਰਹੇ ਨੇ ਗੁਰੂ ਘਰ ਚ, ਇੱਧਰ ਬੰਦੇ ਨੇ ਕੰਮ ਸਟਾਰਟ ਕਰ ਰੱਖਿਆ ਉਹਦਾ।
ਮਨੁੱਖ ਦੇ ਨਾਲ ਮਨੁੱਖ ਦਾ ਪਿਆਰ ਹੈ।
ਆਹ ਬੂਟਿਆਂ 'ਚ ਪਾਣੀ ਪਾਈ ਜਾਂਦਾ, ਕਹਿੰਦਾ ਮੋਟਰ ਦਾ ਚਲਾਉਂਦੇ ਨਹੀਂ ਮੈਂ ਬਾਅਦ ਨਾਲ।
ਮਹਾਰਾਜ ਕਹਿੰਦੇ ਸੰਸਾਰ ਜਿੱਥੇ ਮਤਲਬ ਹੈ ਉੱਥੇ ਥੋੜਾ ਬਹੁਤਾ ਪ੍ਰੇਮ ਰੱਖੇਗਾ,
ਇੱਧਰ ਨਹੀਂ ਜਾਣਾ ਓਏ, ਇਹਨਾਂ ਦੇ ਵੀ ਨਹੀਂ ਜਾਣਾ।
ਆਪਾਂ ਕਿਸੇ ਲਈ ਕੀ ਲੈਣਾ,
ਉੱਟਾਂ ਕੇ ਫਲਕੇ ਚ ਗਿਆ
ਆਪਾਂ ਕਿਉਂ ਨਹੀਂ ਹੋਈਏ, ਮਤਲਬ ਨਹੀਂ ਰਹਿਣਾ।
ਗੁਰੂ।
ਮਹਾਰਾਜ ਐਸੇ ਵਚਨ ਬੋਲ ਜਿਹਨਾਂ ਵਚਨਾਂ ਦੇ ਵਿੱਚ ਪਿਆਰ ਹੋਵੇ, ਸ਼ਬਦਾਂ ਦੇ ਵਿੱਚ ਪ੍ਰੇਮ ਹੋਵੇ, ਪ੍ਰੇਮ ਭਰੇ ਬੋਲ ਬੋਲਿਆ ਕਰ।
ਇੱਧਰ ਕਿੱਧਰ ਮੂੰਹ ਚੱਕਿਆ? ਇੱਧਰ ਇੱਧਰ ਨਾ, ਨੋ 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 ਨੋ।
ਬੰਦਾ ਤੇ ਬੋਲਦਾ ਹੀ ਗੁੱਸਾ ਨਾਲ,
ਇਹਨਾਂ 'ਚ ਹੁਣ ਪਾਣੀ ਦੇਣ ਵਾਲੇ ਸੁੱਕੇ ਪਏ ਨੇ।
ਬੰਦਾ ਤੇ ਬੋਲਦਾ ਹੀ ਉਹ ਹੈ ਜਿਹੜੇ ਸਿੱਧੇ ਕਿਸੇ ਦੇ ਮਨ ਤੇ ਚੋਟ ਕਰਨ ਤੇ ਸਾਹਮਣੇ ਵਾਲੇ ਨੂੰ ਦੁਖੀ ਕਰਕੇ ਰੱਖ ਦੇਣ।
ਕੱਖ ਤਾਂ ਬੰਨਤੇ ਤੇ ਹੁਣ ਇਹਨਾਂ 'ਚ ਪਾਣੀ ਵੀ ਪੈ ਗਏ। ਭਿੰਡੀਆਂ ਸੋਹਣੀਆਂ ਹੋ ਗਈਆਂ,
ਮਹਾਰਾਜ ਕਹਿੰਦੇ ਤੂੰ ਪ੍ਰੇਮ ਕਰ, ਤੂੰ ਪਿਆਰ
ਚੌਲੇ ਵਧੀਆ ਲੱਗ ਰਹੇ ਨੇ। ਉਹ ਭੱਜ ਗਏ ਵਾਲੀਆਂ ਦੇ,
ਪਿਆਰ ਦੇ ਬੋਲ ਬੋਲਿਆ।
ਬੜੀ ਖਰਾਬ ਚੀਜ਼ ਆ।
ਹੁਣ ਇਹਨਾਂ
ਉਹ ਫਿਰਦਾ ਭੱਜਿਆ
ਦੀ ਬਾਬਤ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਵਾਲੀਆਂ ਦਾ। ਓਏ ਇੱਧਰ ਹੀ ਆਪਣੀਆਂ ਆਇਆ ਗੋਂਡੇ ਵੜ ਕੇ ਜਾ ਕੇ
ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਸੱਚੇ ਦਾ ਨਾਮ ਜਪ ਰਿਹਾ ਨਾ, ਅਸਲ ਦੇ ਵਿੱਚ ਉਹਦੇ ਲਈ ਇਹ ਸੱਚੀ ਭੇਟ ਹੈ ਅਸਲ ਦਾ ਨਾਮ।
ਆ ਜਾ ਇੱਧਰ ਗੁਰੂ ਨੀ,
ਸੁੱਖ ਦੀਆਂ ਵਡਿਆਈਆਂ ਵੀ ਵਿਚਾਰ ਕਰਨੀ, ਜਿਨ੍ਹਾਂ ਦੀ ਵਿਚਾਰ ਸੁਣ ਕੇ ਉਹ ਮਾਲਕ ਨੇ ਸਾਡੇ ਨਾਲ ਪਿਆਰ।
ਥੋੜਾ ਜਾ ਆ ਜਾ ਆ ਜਾ ਆ ਜਾ।
ਅੰਮ੍ਰਿਤ ਵੇਲੇ ਉੱਠ ਕੇ ਮਹਾਰਾਜ ਸੱਚੇ ਸੱਚੇ ਦਾ ਸੱਚਾ ਨਾਮ ਜਪਣਾ, ਸੱਚੇ ਦੀਆਂ ਵਡਿਆਈਆਂ ਕਰਨੀ, ਉਹ ਤੋਂ ਵੱਡੀ ਭੇਟਾ ਉਹਦੇ ਲਈ ਕੋਈ ਨਹੀਂ।
ਸਵੇਰੇ ਸਵੇਰੇ ਉੱਠ ਕੇ ਸੈਰ ਸਪਾਟਾ ਵਧੀਆ ਕਰਦਾ। ਜਾਨਵਰ ਵੈਸੇ ਆਪਣੇ ਵਰਗੇ ਹੁੰਦੇ ਨੇ, ਬੱਚਿਆਂ ਨੂੰ ਪਿਆਰ ਕਰਨਾ ਤਾਂ ਹੀ ਨਹੀਂ ਹੁੰਦਾ।
ਆ ਜਿਹੜੇ ਸਮੇਂ ਦੇ ਵਿੱਚ ਅਸੀਂ ਜੁੜੇ ਹੋਏ ਹਾਂ, ਕਰਮਾਂ ਵਾਲਿਆਂ, ਭਾਗਾਂ ਵਾਲਿਆਂ, ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰੇ ਆ ਜਾਂਦੇ ਆ।
ਬੜੀ ਵਧੀਆ ਚੀਜ਼ ਹੈ। ਬਾਬਾ ਜੀ ਵੀ ਕਹਿੰਦੇ ਨੇ ਅੰਮ੍ਰਿਤ ਵੇਲੇ ਉੱਠਿਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ ਭਾਈ ਸਾਰੇ।
ਫਰਜ਼ ਹੈ ਸਾਡੇ ਤੇ। ਸਿੱਧਾ ਕਿ ਉਹ
ਤੰਦਰੁਸਤੀਆਂ ਨੇ ਤੰਦਰੁਸਤੀਆਂ,
ਗੁਰੂ ਘਰੇ ਆ ਗਿਆ ਨਾ,
ਤੰਦਰੁਸਤੀ ਕੀ ਰੱਖਿਆ ਕਰਤਾ ਹੈ ਲਾਈ ਵਾਹਿਗੁਰੂ ਵਾਹਿਗੁਰੂ ਹੈ ਨਹੀਂ ਤੰਦਰੁਸਤੀ ਹੈ ਵਾਹਿਗੁਰੂ।
ਕਿਉਂਕਿ ਮਹਾਰਾਜ ਭਾਗ ਬਿਨਾਂ ਚਿਰ ਦਰਸ਼ਨ ਨਹੀਂ ਮਹਾਰਾਜ ਦੇ ਭਾਗਾਂ ਤੋਂ ਮਿਲਿਆ ਨੂੰ, ਬਿਨਾਂ ਭਾਗਾਂ ਤੋਂ ਬਿਨਾਂ ਦਰਸ਼ਨ ਵੀ ਨਹੀਂ ਹੁੰਦੇ ਯਾਰ।